ਗੌਰ ਨਾਲ ਸੁਣੋ ਇਹ ਕੌੜੀ ਸੱਚਾਈ ਨੂੰ ਜੀ ਸਬਰ ਕਰਕੇ। ਕਿਹੜੇ ਰਾਹੇ ਪਏ ਅਸੀਂ ਦੱਸਣ ਲੱਗੇ ਆਂ ਕੌੜਾ ਘੁੱਟ ਭਰ ਕੇ। ਕਿਹੜੇ ਰਾਹੇ ਪਏ ਅਸੀਂ ਦੱਸਣ ਲੱਗੇ ਆਂ ਕੌੜਾ ਘੁੱਟ ਭਰ ਕੇ। ਕਰਨੀਆਂ ਸਾਡੀਆਂ ਏ ਦੋਸ਼ ਦਈਏ ਨਾ ਐਵੇਂ ਤਕਦੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਬਿਊਟੀ ਪਾਰਲਰ ਵਿੱਚ ਬਾਪ ਜਾਂ ਭਰਾ ਖੁਦ ਆਉਣ ਛੱਡ ਕੇ, ਸ਼ਕਲ ਵਿਗਾੜ ਕੇ ਲਿਆਉਣ ਧੀਆਂ ਨੂੰ ਆਪ ਹਿੱਕ ਕੱਢ ਕੇ। ਸ਼ਕਲ ਵਿਗਾੜ ਕੇ ਲਿਆਉਣ ਧੀਆਂ ਨੂੰ ਆਪ ਹਿੱਕ ਕੱਢ ਕੇ। ਕੈਦੋ ਵਾਂਗੂ ਕੋਈ ਰੋਕਦਾ ਨਾ ਟੋਕਦਾ ਕਲਯੁਗੀ ਹੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਸਰਦਾਰਨੀਆਂ ਹੱਥਾਂ ਪੈਰਾਂ ਉੱਤੇ ਨੇ ਮਹਿੰਦੀ ਲਗਵਾਉਂਦੀਆਂ, ਮੋਰ ਡੋਲੇ ਪਿੰਜਣੀਆਂ ਉੱਤੇ ਭਈਆਂ ਤੋਂ ਟੈਟੂ ਖਣਵਾਉਂਦੀਆਂ। ਮੋਰ ਡੋਲੇ ਪਿੰਜਣੀਆਂ ਉੱਤੇ ਭਈਆਂ ਤੋਂ ਟੈਟੂ ਖਣਵਾਉਂਦੀਆਂ। ਨਟਨੀਆਂ ਵਾਂਗ ਇਹ ਸਵਾਂਗ ਰਚ ਕੇ ਦੇਣ ਤਕਰੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਆਓ ਹਲੂਣਾ ਮਾਰੀਏ ਸੁੱਤੀਆਂ ਜਮੀਰਾਂ ਨੂੰ। ਮਾਤਾ ਭਾਗੋ ਮਾਤਾ ਗੁਜਰੀ ਦੀ ਵਾਰਸੋ ਸਰਦਾਰ ਬੀਬੀਓ, ਸਿੱਖੀ ਵਾਲੀ ਵੱਖਰੀ ਪਹਿਚਾਨ ਭੁੱਲੋ ਨਾ ਕਿਰਦਾਰ ਬੀਬੀਓ। ਸਿੱਖੀ ਵਾਲੀ ਵੱਖਰੀ ਪਹਿਚਾਨ ਭੁੱਲੋ ਨਾ ਕਿਰਦਾਰ ਬੀਬੀਓ। ਛੱਡ ਕੇ ਮੋਬਾਇਲ ਦੀ ਥਾਂ ਹੱਥ ਫੜ ਲੋ ਤੁਸੀਂ ਸ਼ਮਸ਼ੀਰਾਂ ਨੂੰ। ਸਿੱਖੋ ਸਰਦਾਰੋ ਆਓ ਹਲੂਣਾ ਮਾਰੀਏ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਊਧਮ ਸਰਾਭੇ ਭਗਤ ਸਿੰਘ ਦੇ ਨੌਜਵਾਨ ਵੀਰਿਓ, ਨਸ਼ਿਆਂ ਨੂੰ ਛੱਡੋ ਦੇਸ਼ ਦੇ ਭਵਿੱਖ ਹੋ ਬਾ ਪੰਜਾਬੀ ਹੀਰਿਓ। ਨਸ਼ਿਆਂ ਨੂੰ ਛੱਡੋ ਦੇਸ਼ ਦੇ ਭਵਿੱਖ ਹੋ ਬਾ ਪੰਜਾਬੀ ਹੀਰਿਓ। ਗੁਰੂਆਂ ਦੇ ਨਾਂ ਤੇ ਵਸਦੇ ਪੰਜਾਬ 'ਚ ਸਾਂਭੀਏ ਜੰਗੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਊਧਮ ਸਰਾਭੇ ਭਗਤ ਸਿੰਘ ਦੇ ਨੌਜਵਾਨ ਵੀਰਿਓ, ਨਸ਼ਿਆਂ ਨੂੰ ਛੱਡੋ, ਦੇਸ਼ ਦੇ ਭਵਿੱਖ ਹੋ ਬਾ ਪੰਜਾਬੀ ਹੀਰਿਓ। ਨਸ਼ਿਆਂ ਨੂੰ ਛੱਡੋ, ਦੇਸ਼ ਦੇ ਭਵਿੱਖ ਹੋ ਬਾ ਪੰਜਾਬੀ ਹੀਰਿਓ। ਗੁਰੂਆਂ ਦੇ ਨਾਂ ਤੇ ਵਸਦੇ ਪੰਜਾਬ 'ਚ ਸਾਂਭੀਏ ਜੰਗੀਰਾਂ ਨੂੰ। ਸਿੱਖੋ ਸਰਦਾਰੋ ਆਓ ਹਲੂਣਾ ਮਾਰੀਏ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਵਾਰ ਗਏ ਜੋ ਜਾਨਾਂ ਸਾਡੇ ਵਿਰਸੇ ਲਈ, ਮੰਨੋ ਸੂਰਵੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਰਾਗੀ ਢਾਡੀ ਕਥਾ ਵਾਚਕ ਕਵੀਸ਼ਰੋ ਰਹੀਏ ਪ੍ਰਚਾਰ ਦੇ। ਸਿੱਖੀ ਦੀ ਪਨੀਰੀ ਗੁੰਮਰਾਹ ਹੁੰਦੀ ਨੂੰ ਰਹਿਣਾ ਹੈ ਵੰਗਾਰਦੇ। ਸਿੱਖੀ ਦੀ ਪਨੀਰੀ ਏ ਗੁੰਮਰਾਹ ਹੁੰਦੀ ਨੂੰ ਰਹਿਣਾ ਹੈ ਵੰਗਾਰਦੇ। ਬਲਿਹਾਰ ਸਿੰਘ ਤਾਂ ਗੋਬਿੰਦ ਗੜੀਆ ਲਿਖੇ ਤਕਦੀਰਾਂ ਨੂੰ। ਸਿੱਖੋ ਸਰਦਾਰੋ ਰਲ ਕੇ ਝੰਜੋੜੀਏ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਆਓ ਹਲੂਣਾ ਮਾਰੀਏ ਸੁੱਤੀਆਂ ਜਮੀਰਾਂ ਨੂੰ।